ਦੋਸਤੋ, ਅੱਜ ਅਸੀਂ ਕੁਝ ਖਾਣ ਵਾਲੀਆਂ ਅਜਿਹੀਆਂ ਚੀਜ਼ਾਂ ਬਾਰੇ ਜਾਣਾਂਗੇ ਜਿਨ੍ਹਾਂ ਨੂੰ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਖਾਵਾਂਗੇ ਤਾਂ ਇਹਦੇ ਨਾਲ ਸਾਡੇ aging ਬੜੀ ਜਲਦੀ ਆਉਂਦੀ ਆ, ਸਾਡੀ skin ਖਰਾਬ ਹੋ ਜਾਂਦੀ ਆ। ਇਹਦੇ ਨਾਲ ਨਾਲ ਇਨਫਲਾਮੇਸ਼ਨ ਵੱਧਦੀ ਸਾਡੇ ਸਰੀਰ ਵਿੱਚ। ਉਹਦੇ ਇਨਫਲਾਮੇਸ਼ਨ ਦੇ ਵਧਣ ਨਾਲ ਸਾਨੂੰ ਕਈ ਬਿਮਾਰੀਆਂ ਖੜੀਆਂ ਹੋ ਜਾਂਦੀਆਂ, ਜਿਵੇਂ ਹਾਈ ਬਲੱਡ ਪ੍ਰੈਸ਼ਰ ਹੋਇਆ, ਫਿਰ ਕਿਡਨੀ ਦੀਆਂ ਬਿਮਾਰੀਆਂ ਆ ਜਾਂਦੀਆਂ, ਦਿਲ ਦੇ ਰੋਗ ਆ ਜਾਂਦੇ ਆ। ਸੋ ਉਹ ਕਿਹੜੀਆਂ ਚੀਜ਼ਾਂ ਏ ਤੇ ਵੀਡੀਓ ਦੇ ਅਖੀਰ ਤੇ ਉਹਨਾਂ ਚੀਜ਼ਾਂ ਬਾਰੇ ਵੀ ਜਾਣਾਂਗੇ ਜਿਨ੍ਹਾਂ ਨੂੰ ਆਪਦੀ ਸਿਹਤ ਨੂੰ ਸਹੀ ਰੱਖਣ ਵਾਸਤੇ ਸਾਨੂੰ ਜ਼ਰੂਰ ਖਾਣਾ ਚਾਹੀਦਾ ਰੋਜ਼, ਤੇ ਜਿਨ੍ਹਾਂ ਨੂੰ ਖਾਣ ਨਾਲ ਸਾਡੇ ਜਿਹੜੇ aging ਪ੍ਰੋਸੈਸ ਆ ਉਹ ਵੀ ਰੁਕਦੀ ਆ ਤੇ ਅਸੀਂ ਜਵਾਨ ਰਵਾਂਗੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਜੇ ਉਹ ਚੀਜ਼ਾਂ ਦੀ ਗੱਲ ਕਰੀਏ ਜਿਨ੍ਹਾਂ ਨੂੰ ਸਾਨੂੰ ਨਹੀਂ ਖਾਣਾ ਚਾਹੀਦਾ, ਉਹਨਾਂ 'ਚ ਸਭ ਤੋਂ ਪਹਿਲਾਂ ਆਉਂਦੇ ਆ ਡੀਪ ਫਰਾਈਡ food, ਜਿਵੇਂ ਪਕੌੜੇ ਹੋ ਗਏ, ਸਮੋਸੇ ਹੋ ਗਏ ਤੇ ਜਿਵੇਂ ਅਸੀਂ ਸਵੇਰੇ ਸਵੇਰੇ ਪਰੌਂਠੇ ਖਾਂਦੇ ਆ। ਸੋ ਇਹ ਚੀਜ਼ਾਂ ਦੇ ਵਿੱਚ ਤੇਲ ਬਹੁਤ ਜ਼ਿਆਦਾ ਹੁੰਦਾ ਏ। ਇਹਦੇ ਨਾਲ ਨਾਲ ਇਹਨਾਂ 'ਚ ਮੈਦਾ ਪਾਇਆ ਜਾਂਦਾ, ਜਿਹੜਾ ਸਾਡੇ ਸਰੀਰ 'ਚ ਇਨਫਲਾਮੇਸ਼ਨ ਨੂੰ ਟ੍ਰਿਗਰ ਕਰਦਾ, ਇਨਫਲਾਮੇਸ਼ਨ ਨੂੰ ਵਧਾਉਂਦਾ ਏ। ਸੋ ਇਨਫਲਾਮੇਸ਼ਨ ਦੇ ਵਧਣ ਨਾਲ ਕੀ ਹੁੰਦਾ ਏ? ਸਾਡੇ heart ਦੀ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ, ਜੋੜਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਨਾਲ ਸਾਡੀ skin ਵੀ ਢਲਕ ਜਾਂਦੀ ਆ, ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, skin ਖਰਾਬ ਹੁੰਦੀ ਆ। ਸੋ ਡੀਪ ਫਰਾਈਡ ਜਿਹੜੀਆਂ ਚੀਜ਼ਾਂ, ਇਹਨਾਂ 'ਚ ਟਰਾਂਸ ਫੈਟ ਵੀ ਬਹੁਤ ਹੁੰਦਾ ਏ। ਸੋ ਜਿਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ ਏ। ਸਾਡੇ ਟਰਾਂਸ ਫੈਟ ਆ ਜਿਹੜਾ, ਉਹ ਦਿਲ ਦੇ ਰੋਗਾਂ ਵਾਸਤੇ, ਦਿਲ ਦੇ ਰੋਗਾਂ ਨੂੰ ਸੱਦਾ ਦਿੰਦਾ ਏ। ਇਹਦੇ ਨਾਲ ਨਾਲ skin 'ਚ ਜਿਹੜਾ ਸਾਡੇ ਪ੍ਰੋਟੀਨ ਹੁੰਦਾ ਏ, ਉਹਨੂੰ ਵੀ ਉਹ ਡੈਮੇਜ ਕਰਦਾ ਏ ਟਰਾਂਸ ਫੈਟ। ਸੋ ਇਹਨੂੰ ਸਾਨੂੰ ਬਿਲਕੁਲ ਨਹੀਂ ਖਾਣਾ ਚਾਹੀਦਾ। ਇਹਦੇ ਨਾਲ ਨਾਲ ਦੋਸਤੋ, ਅਗਲੀ ਜਿਹੜੀ ਚੀਜ਼ ਆ ਵਾਈਟ ਰਾਈਸ, ਜਿਨ੍ਹਾਂ ਨੂੰ ਅਸੀਂ ਚਿੱਟੇ ਚੌਲ ਵੀ ਕਹਿੰਦੇ ਆ। ਸੋ ਵਾਈਟ ਰਾਈਸ ਆ ਜਿਹੜੇ, ਉਹਨਾਂ ਦਾ ਗਲਾਈਸੀਮਿਕ ਇੰਡੈਕਸ ਆ ਜਿਹੜਾ, ਉਹ ਬਹੁਤ ਜ਼ਿਆਦਾ ਹੁੰਦਾ ਹੈ। ਸੋ ਗਲਾਈਸੀਮਿਕ ਇੰਡੈਕਸ ਜ਼ਿਆਦਾ ਹੋਣ ਕਰਕੇ ਜਦੋਂ ਅਸੀਂ ਉਹਨਾਂ ਨੂੰ ਖਾਂਦੇ ਆ ਤਾਂ ਤੁਰੰਤ ਸਾਡੇ ਬਲੱਡ 'ਚ ਸ਼ੂਗਰ ਦਾ ਲੈਵਲ ਉੱਪਰ ਚਲਾ ਜਾਂਦਾ। ਇਹਦੇ ਨਾਲ ਨਾਲ ਇਨਸੂਲਿਨ ਦਾ ਲੈਵਲ ਵੀ ਉੱਪਰ ਚੜ ਜਾਂਦਾ ਹੈ। ਸੋ ਵਾਰ-ਵਾਰ ਇਸ ਤਰ੍ਹਾਂ ਹੋਣ ਨਾਲ ਇਨਸੂਲਿਨ ਕੀ ਕਰਦਾ ਹੈ? ਸਾਡੇ ਸਰੀਰ 'ਚ ਇਨਫਲਾਮੇਸ਼ਨ ਲੈ ਕੇ ਆਉਂਦਾ ਹੈ। ਸੋ ਇਨਫਲਾਮੇਸ਼ਨ ਆਉਣ ਨਾਲ ਕੀ ਹੁੰਦਾ? ਜਿੰਨੀ ਜ਼ਿਆਦਾ ਇਨਫਲਾਮੇਸ਼ਨ ਰਹੂਗੀ, ਓਨਾ ਹੀ ਸਾਡੇ ਬੁਢਾਪਾ ਜਲਦੀ ਆਊਗਾ। ਸਾਡੀ skin ਦੇ ਜਿਹੜੇ ਪ੍ਰੋਟੀਨ ਆ, ਕੋਲੇਜਨ ਆ ਤੇ ਇਲਾਸਟਿਨ ਜਿਹੜਾ ਕੁਦਰਤੀ ਪ੍ਰੋਟੀਨ ਆ, ਇਹ ਟੁੱਟਣ ਲੱਗ ਜਾਂਦੇ ਆ, ਖਰਾਬ ਹੋ ਜਾਂਦੇ, ਸਾਡੀ skin ਖਰਾਬ ਹੋਣ ਲੱਗ ਜਾਂਦੀ ਆ, ਝੁਰੜੀਆਂ ਬੜੀ ਜਲਦੀ ਪੈਂਦੀਆਂ ਏ, skin ਢਲਕਣ ਲੱਗ ਜਾਂਦੀ ਆ।
ਸੋ ਵਾਈਟ ਰਾਈਸ ਦਾ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਇਹਦੇ ਉਲਟ ਸਾਬਤ ਅਨਾਜ ਖਾਓ, ਮੈਦੇ ਤੋਂ ਦੂਰ ਰਹੋ, ਕਣਕ ਦਾ ਜਿਹੜਾ ਤੁਹਾਡਾ ਘਰੇ ਪਸਾਇਆ ਹੋਇਆ ਆਟਾ ਉਹੀ ਵਰਤੋ ਜਾਂ ਮਲਟੀਗ੍ਰੇਨ ਦਾ ਆਟਾ ਵਰਤੋ। ਇਹਦੇ ਨਾਲ ਨਾਲ ਸਾਥੀਓ, ਜਿਹੜਾ ਅਸੀਂ ਅਚਾਰ ਖਾਂਦੇ ਆ ਡੇਲੀ ਖਾਣੇ ਦੇ ਨਾਲ, ਸੋ ਅਚਾਰ 'ਚ ਵੀ ਤੇਲ ਦੀ ਮਾਤਰਾ ਵੀ ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ ਨਾਲ ਨਾਲ ਇਹ 'ਚ ਨਮਕ ਬਹੁਤ ਜ਼ਿਆਦਾ ਹੁੰਦਾ। ਸੋ ਸੋਡੀਅਮ ਜ਼ਿਆਦਾ ਹੋਣ ਕਰਕੇ ਸਾਡੇ ਸਰੀਰ 'ਚ ਜਿਹੜੀ ਵਾਟਰ ਦੀ ਰਿਟੈਂਸ਼ਨ ਹੋ ਜਾਂਦੀ, ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ। ਸੋ ਜਿਹਦੇ ਕਰਕੇ ਸਾਨੂੰ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ, ਸਾਡੇ ਫੇਸ ਤੇ ਵੀ ਸਵੈਲਿੰਗ ਆਉਂਦੀ ਆ ਤੇ ਅੱਗੇ ਜਾ ਕੇ ਮੋਟਾਪਾ ਆਉਣ ਦਾ ਵੀ ਕਾਰਨ ਬਣਦਾ ਇਹ ਨਮਕ ਦਾ, ਜੇ ਅਸੀਂ ਜ਼ਿਆਦਾ ਇਸਤੇਮਾਲ ਕਰਦੇ ਹਾਂ। ਸੋ ਮੋਟਾਪਾ ਆਉਣ ਦੇ ਨਾਲ ਹੋਰ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਏ, ਜਿਹੜੀਆਂ ਓਲਡ ਏਜ 'ਚ ਸਾਨੂੰ ਆਉਣੀਆਂ ਉਹ ਪਹਿਲਾਂ ਹੀ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਅਸੀਂ ਜਵਾਨੀ ਵੇਲੇ ਹੀ ਬੁੱਢੇ ਲੱਗਦੇ ਹਾਂ। ਸੋ ਅਚਾਰ ਦਾ ਵੀ ਬਿਲਕੁਲ ਪਰਹੇਜ਼ ਕਰੋ ਜੇ ਤੁਸੀਂ ਜਵਾਨ ਰਹਿਣਾ ਚਾਹੁੰਦੇ ਆ। ਇਸ ਤੋਂ ਬਾਅਦ ਸਾਥੀਓ, ਜਿਹੜੇ ਆ ਪੈਕਡ ਨੂਡਲਸ ਆਉਂਦੇ ਆ, ਇੰਸਟੈਂਟ ਨੂਡਲ ਹੋ ਗਏ ਜਿਵੇਂ, ਜਾਂ ਚਿਪਸ ਹੋ ਗਏ, ਇਹ ਚੀਜ਼ਾਂ 'ਚ ਵੀ ਨਮਕ ਬਹੁਤ ਜ਼ਿਆਦਾ ਹੁੰਦਾ ਏ, ਆਰਟੀਫਿਸ਼ਲ ਚੀਜ਼ਾਂ ਬਹੁਤ, ਫਲੇਵਰ ਬਹੁਤ ਜ਼ਿਆਦਾ ਹੁੰਦੇ ਆ, ਫਿਰ ਇਹਨਾਂ 'ਚ ਪ੍ਰੀਜ਼ਰਵੇਟਿਵ ਬੜੇ ਹੁੰਦੇ ਆ। ਇਹ ਕੈਮੀਕਲ ਵੀ ਸਾਡੇ skin ਨੂੰ ਵੀ ਡੈਮੇਜ ਕਰਨ ਦੀ ਤਾਕਤ ਰੱਖਦੇ ਆ, ਇਹਦੇ ਨਾਲ ਨਾਲ ਕਈ ਭਿਆਨਕ ਬਿਮਾਰੀਆਂ ਨੂੰ ਵੀ ਸੱਦਾ ਦਿੰਦੇ ਆ। ਸੋ ਅੱਜ ਕੱਲ੍ਹ ਜ਼ਿਆਦਾ ਬਲੱਡ ਪ੍ਰੈਸ਼ਰ ਛੋਟੀ ਏਜ 'ਚ ਵਧਣ ਦਾ ਇਹੀ ਕਾਰਨ ਆ ਕਿ ਅਸੀਂ ਇਹ ਜਿਹੜੀਆਂ ਪੈਕਟ ਬੰਦ ਚੀਜ਼ਾਂ ਏ, ਇਹਨਾਂ ਦੀ ਵਰਤੋਂ ਵਧਾ ਦਿੱਤੀ ਹੋਈ ਆ। ਸੋ heart ਅਟੈਕ ਦਾ ਖਤਰਾ ਵੀ ਜਵਾਨੀ 'ਚ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਏ। ਸੋ ਇਹ ਚੀਜ਼ਾਂ ਦਾ ਵੀ ਸਾਨੂੰ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਏ। ਤੇ ਦੋਸਤੋ, ਜਿਹੜੇ ਲੋਕ ਜ਼ਿਆਦਾ ਕੋਲਡ ਡਰਿੰਕ ਪੀਂਦੇ, ਉਹਨਾਂ ਨੂੰ ਵੀ ਇਹਦਾ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਏ, ਅਵਾਇਡ ਕਰਨੀਆਂ ਚਾਹੀਦੀਆਂ ਚੀਜ਼ਾਂ, ਕਿਉਂਕਿ ਜਿਹੜੀ ਕੋਲਡ ਡਰਿੰਕ ਆ, ਜੇ ਅਸੀਂ 250 ml cold drink ਵੀ ਪੀਂਦੇ ਆ, ਕੋਈ ਕੋਲਾ ਹੋ ਗਿਆ ਜਾਂ ਹੋਰ ਪੈਕਟ ਬੰਦ ਜੂਸ ਵੀ ਜੇ ਪੀਂਦੇ ਆ, ਤਾਂ ਉਹ 'ਚ ਘੱਟੋ ਘੱਟ 4 ਚਮਚੇ ਚੀਨੀ ਹੁੰਦੀ ਆ। ਦੋਸਤੋ, ਇੰਨੀ ਹਾਈ ਜ਼ਿਆਦਾ ਚੀਨੀ ਜਦੋਂ ਅਸੀਂ ਲੈਂਦੇ ਆ, ਇਹਦੇ ਨਾਲ ਸਾਡੇ ਗਲੂਕੋਜ਼ ਦਾ ਲੈਵਲ ਬੜਾ ਸ਼ੂਟ ਹੁੰਦਾ, ਇਨਸੂਲਿਨ ਦਾ ਇੱਕੋ ਦਮ ਉੱਪਰ ਨੂੰ ਆ ਜਾਂਦੀ ਆ, ਜਿਹਦੇ ਕਰਕੇ ਸਰੀਰ 'ਚ ਇਨਫਲਾਮੇਸ਼ਨ ਵੀ ਹੁੰਦੀ ਆ ਸਾਡੇ, ਜਿਹੜੀ ਕਿ ਸਾਡੇ ਅੰਗਾਂ ਨੂੰ ਖਰਾਬ ਕਰਦੀ ਆ, ਦਿਲ ਦੇ ਰੋਗਾਂ ਨੂੰ ਸੱਦਾ ਦਿੰਦੀ ਆ, ਕਿਡਨੀ ਨੂੰ ਖਰਾਬ ਕਰਦੀ। ਇਹਦੇ ਨਾਲ ਨਾਲ ਇੰਨੀ ਜ਼ਿਆਦਾ ਸ਼ੂਗਰ ਸਾਡੇ skin 'ਚ ਜਿਹੜੇ ਪ੍ਰੋਟੀਨ ਆ, ਉਹਨਾਂ ਦੀ ਗਲਾਈਕੇਸ਼ਨ ਹੋ ਜਾਂਦੀ ਆ। ਸੋ ਜਿਹਦੇ ਕਰਕੇ ਜਿਹੜਾ ਸਾਡਾ ਇਲਾਸਟਿਨ ਆ skin ਦਾ, ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ, skin ਢਿਲਕਣੀ ਸ਼ੁਰੂ ਹੋ ਜਾਂਦੀ ਆ। ਸੋ ਸਾਨੂੰ ਇਹ ਕੋਲਡ ਡਰਿੰਕ ਜਿਹੜੇ ਹੋ ਗਏ ਜਾਂ ਪੈਕਟ ਬੰਦ ਜੂਸ ਹੋ ਗਏ, ਇਹਨਾਂ ਦਾ ਵੀ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਹੈ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਉਹ ਚੀਜ਼ਾਂ ਦੀ ਜਿਹੜੀਆਂ ਸਾਨੂੰ ਵਰਤਣੀਆਂ ਚਾਹੀਦੀਆਂ ਆਪਦੀ ਸਿਹਤ ਨੂੰ ਸਹੀ ਰੱਖਣ ਵਾਸਤੇ, ਜਵਾਨ ਰਹਿਣ ਲਈ। ਸੋ ਉਹਨਾਂ ਸਭ ਤੋਂ ਪਹਿਲਾਂ ਗੱਲ ਕਰਦੇ ਅਸੀਂ ਹਲਦੀ ਦੀ। ਦੋਸਤੋ, ਹਲਦੀ ਇੱਕ ਕੁਦਰਤੀ ਕਹਿ ਲਓ ਵੀ ਐਂਟੀ ਇਨਫਲੇਮੇਟਰੀ ਗੁਣ ਰੱਖਦੀ ਆ ਤੇ ਐਂਟੀ aging ਗੁਣ ਵੀ ਰੱਖਦੀ ਆ। ਸੋ ਇਹ ਸਾਡੇ ਇਨਫਲੇਮੇਸ਼ਨ ਨੂੰ ਹੇਠਾਂ ਲੈ ਕੇ ਜਾਂਦੀ ਸਰੀਰ 'ਚ, ਸਾਡੇ ਜੋੜਾਂ ਦੇ ਦਰਦਾਂ ਲਈ ਵੀ ਬਹੁਤ ਵਧੀਆ ਇਹ joint ਸਵੈਲਿੰਗ ਨੂੰ ਵੀ ਘੱਟ ਕਰਦੀ ਆ ਤੇ ਸਾਡੀ skin ਨੂੰ ਵੀ ਜਵਾਨ ਰੱਖਣ 'ਚ ਸਾਡੀ ਸਹਾਇਤਾ ਕਰਦੀ ਆ।
ਸੋ ਹਲਦੀ ਦੇ ਵਿੱਚ ਜਿਹੜਾ ਕਰਕੁਮਿਨ ਆ, ਇਹਦੇ ਕਰਕੇ ਸਾਨੂੰ ਸਾਰੇ ਫਾਇਦੇ ਮਿਲਦੇ ਆ। ਸੋ ਅੱਧਾ ਚਮਚਾ ਹਲਦੀ ਦਾ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ 'ਚ ਮਿਲਾ ਕੇ ਇਹਦਾ ਸੇਵਨ ਕਰੋ। ਇਹਦੇ ਨਾਲ ਤੁਹਾਨੂੰ ਜਿਹੜੀ ਤੁਹਾਡੇ ਸਰੀਰ 'ਚ ਇਨਫਲਾਮੇਸ਼ਨ ਉਹ ਹੌਲੀ-ਹੌਲੀ ਘਟੂਗੀ, ਸੋਜਾਂ ਘੱਟ ਹੋਣਗੀਆਂ, ਜੋੜਾਂ ਦੇ ਦਰਦ ਆ ਜਿਹੜੇ ਉਹ ਵੀ ਘੱਟ ਹੋਣਗੇ। ਹਲਦੀ ਤੋਂ ਬਾਅਦ ਸਾਥੀਓ, ਅਗਲੀ ਜਿਹੜੀ ਚੀਜ਼ ਉਹ ਹੈਗਾ ਔਲਾ। ਦੋਸਤੋ, ਔਲੇ ਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ। ਸੋ ਵਿਟਾਮਿਨ ਸੀ ਵੀ ਸਾਡੀ ਇਮਿਊਨਿਟੀ ਨੂੰ ਤਾਂ ਵਧੀਆ ਰੱਖਦਾ ਹੀ ਰੱਖਦਾ, ਇਹਦੇ ਨਾਲ ਨਾਲ ਸਾਡੇ ਸਰੀਰ 'ਚ ਜਿਹੜੀ ਐਂਟੀ aging ਗੁਣ ਵੀ ਰੱਖਦਾ ਏ, ਸੋਜਾਂ ਨੂੰ ਵੀ ਘੱਟ ਕਰਦਾ। ਵਿਟਾਮਿਨ ਸੀ ਸਾਡੇ ਵਾਲ ਝੜਨ ਤੋਂ ਵੀ ਰੋਕਦਾ ਤੇ ਸਾਡੀ skin ਲਈ ਵੀ ਬਹੁਤ ਵਧੀਆ ਏ। ਸੋ skin 'ਚ ਜਿਹੜੇ ਪ੍ਰੋਟੀਨ ਆ, ਇਲਾਸਟਿਨ ਵਗੈਰਾ, ਇਹਨਾਂ ਨੂੰ ਵਿਟਾਮਿਨ ਸੀ ਆ ਜਿਹੜਾ ਉਹ ਵਧਾਉਂਦਾ ਏ skin ਦੇ ਵਿੱਚ। ਸੋ ਜਿਹਦੇ ਕਰਕੇ ਸਾਡੀ ਚਮੜੀ ਆ ਉਹ ਜਵਾਨ ਦੁਬਾਰਾ ਵੀ ਹੋ ਸਕਦੀ ਆ, ਜਿਨ੍ਹਾਂ ਦੇ ਝੁਰੜੀਆਂ ਪੈ ਗਈਆਂ। ਸੋ ਔਲੇ ਦਾ ਜ਼ਰੂਰ ਇਸਤੇਮਾਲ ਕਰੋ, ਇਹਦੇ ਜੂਸ ਦਾ ਇਸਤੇਮਾਲ ਕਰ ਲਓ ਜਾਂ ਔਲੇ ਦਾ ਪਾਊਡਰ ਰੋਜ਼ ਇੱਕ ਚਮਚਾ ਪਾਣੀ 'ਚ ਮਿਲਾ ਕੇ ਉਹਦਾ ਸੇਵਨ ਕਰੋ। ਇਹਦੇ ਨਾਲ ਵੀ ਤੁਹਾਨੂੰ ਜ਼ਰੂਰ ਜਿਹੜਾ ਤੁਹਾਡੀ ਸਿਹਤ ਨੂੰ ਫਰਕ ਪਊਗਾ। ਇਹਦੇ ਨਾਲ ਨਾਲ ਸਾਥੀਓ, ਫਿਸ਼ ਆ ਜਿਹੜੀ ਫੈਟੀ ਫਿਸ਼, ਜਿਵੇਂ ਸਾਲਮਨ ਹੋ ਗਈ, ਇਹ ਤਾਂ ਚਲੋ ਸਾਡੇ ਮਿਲਦੀਆਂ ਨਹੀਂ ਗੀਆਂ, ਪਰ ਸਾਡੇ ਜਿਹੜੀ desi ਫਿਸ਼ ਜਿਵੇਂ ਸੰਘਾੜਾ ਏ, ਸੋ ਇਹ ਵੀ ਫੈਟੀ ਫਿਸ਼ ਦੀ ਕੈਟਾਗਰੀ 'ਚ ਆਉਂਦੀ ਆ। ਸੋ ਇਹਨਾਂ ਦੇ ਵਿੱਚ ਓਮੇਗਾ 3 ਫੈਟੀ ਐਸਿਡ ਬਹੁਤ ਵਧੀਆ ਹੁੰਦੇ ਆ, ਜਿਹੜੇ ਐਂਟੀ aging ਗੁਣ ਰੱਖਦੇ ਆ, ਸਾਨੂੰ ਜਵਾਨ ਰੱਖਣ ਸਾਡੀ ਸਹਾਇਤਾ ਕਰਦੇ ਆ। ਸੋ ਹਫਤੇ 'ਚ ਜਿਹੜੇ ਫਿਸ਼ ਖਾਂਦੇ ਆ, ਹਫਤੇ 'ਚ ਇੱਕ ਜਾਂ ਦੋ ਵਾਰ ਇਹਦਾ ਇਸਤੇਮਾਲ ਜ਼ਰੂਰ ਕਰਨ। ਤੇ ਸਾਥੀਓ, ਜਿਹੜੇ ਲੋਕ ਨਾਨ ਵੈਜੀਟੇਰੀਅਨ food ਨਹੀਂ ਖਾਂਦੇ, ਵੈਜੀਟੇਰੀਅਨ ਖਾਂਦੇ, ਉਹਨਾਂ ਲਈ ਜੇ ਫਿਸ਼ ਦਾ ਅਲਟਰਨੇਟਿਵ ਸਭ ਤੋਂ ਵਧੀਆ ਹੈਗਾ ਚੀਆ ਸੀਡਸ। ਚੀਆ ਸੀਡ ਦੇ ਵਿੱਚ ALA ਨਾਮ ਦੇ omega 3 fatty acid, plant based fatty acid ਹੁੰਦੇ ਆ, ਜਿਹੜੇ ਕਿ ਫਿਸ਼ ਦੇ ਫੈਟੀ ਐਸਿਡ ਵਰਗੇ ਹੀ ਹੁੰਦੇ ਆ। ਸੋ ਇਹ ਵੀ ਸਾਡੇ skin ਨੂੰ ਵੀ ਜਵਾਨ ਰੱਖਦੇ ਆ, ਸਾਨੂੰ ਕਹਿ ਲਓ ਵੀ ਜੋੜਾਂ ਵਾਸਤੇ ਵੀ ਬਹੁਤ ਵਧੀਆ, ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ ਆ ਇਹਨਾਂ ਦੇ ਵਿੱਚ। ਤੇ ਇਹਦੇ ਨਾਲ ਨਾਲ heart ਲਈ ਵੀ ਬਹੁਤ ਵਧੀਆ ਚੀਆ ਸੀਡਸ ਤੇ ਸਾਡੇ skin ਵਾਸਤੇ ਤਾਂ ਬਹੁਤ ਵਧੀਆ ਏ। ਸੋ ਸਾਨੂੰ ਕਬਜ਼ ਦੀ ਦਿੱਕਤ ਤੋਂ ਵੀ ਇਹ ਬਚਾ ਕੇ ਰੱਖਦੇ ਆ। ਚੀਆ ਸੀਡਸ ਦੇ ਨਾਲ ਹੋਰ ਜਿਹੜੇ ਆਪਣੇ ਅਲਸੀ ਦੇ ਬੀਜ ਆ, ਇਹਨਾਂ ਵਿੱਚ ਵੀ ALA ਜਿਹੜੇ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ। ਸੋ ਇਹ ਵੀ ਜਿਹੜੇ ਅਲਸੀ ਦੇ ਬੀਜ ਆ, ਐਂਟੀ ਇਨਫਲੇਮੇਟਰੀ ਗੁਣ ਵੀ ਰੱਖਦੇ ਆ, ਸਾਨੂੰ ਜਵਾਨ ਰੱਖਣ 'ਚ ਸਾਡੀ ਸਹਾਇਤਾ ਕਰਦੇ ਆ। ਸੋ ਅਲਸੀ ਦੇ ਬੀਜ ਕਿਵੇਂ ਅਸੀਂ ਸੇਵਨ ਕਰਨਾ? ਇਹਨਾਂ ਨੂੰ ਪਹਿਲਾਂ ਤਵੇ ਤੇ ਭੁੰਨ ਲਓ, ਉਸ ਤੋਂ ਬਾਅਦ ਇਹਨਾਂ ਨੂੰ ਗ੍ਰਾਈਂਡ ਕਰਕੇ ਬਰੀਕ ਪੀਸ ਕੇ ਉਸ ਤੋਂ ਬਾਅਦ ਇਹਨਾਂ ਦਾ ਸੇਵਨ ਕਰੋ। ਰੋਜ਼ਾਨਾ ਇੱਕ ਚਮਚਾ ਜਾਂ ਦੋ ਚਮਚੇ ਇਹਨਾਂ ਦਾ ਤੁਸੀਂ ਦਹੀਂ 'ਚ ਵੀ ਪਾ ਕੇ ਖਾ ਸਕਦੇ ਆ, ਇਹਨਾਂ ਨੂੰ ਪਾਣੀ ਨਾਲ ਵੀ ਲੈ ਸਕਦੇ ਆ। ਸੋ ਅਲਸੀ ਦੇ ਬੀਜਾਂ ਦਾ ਇਸਤੇਮਾਲ ਕਰਨਾ ਵੀ ਸਾਡੇ ਜੋੜ ਆ ਜਿਹੜੇ, ਉਹਨਾਂ ਦੀ ਇਨਫਲਾਮੇਸ਼ਨ ਵੀ ਘਟਦੀ ਆ, ਜੋੜਾਂ 'ਚ ਦਰਦਾਂ ਵੀ ਘਟਦੀਆਂ ਏ ਤੇ ਸਾਡੀ ਸਿਹਤ ਵਧੀਆ ਰਹਿੰਦੀ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਹੇਠਾਂ ਲੈ ਕੇ ਆਉਂਦੇ। ਸੋ ਸਾਡੇ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ ਅਲਸੀ ਦੇ ਜਿਹੜੇ ਬੀਜ ਆ।
ਸੋ ਇਹਦੇ ਨਾਲ ਨਾਲ ਸਾਥੀਓ, ਬਦਾਮਾਂ ਦੇ ਵਿੱਚ ਵਿਟਾਮਿਨ ਈ ਬਹੁਤ ਵਧੀਆ ਹੁੰਦਾ, ਜਿਹੜਾ ਐਂਟੀ aging ਗੁਣ ਰੱਖਦਾ ਏ। ਵਿਟਾਮਿਨ ਈ ਸਾਡੇ ਵਾਲਾਂ ਦੀ ਗਰੋਥ ਲਈ ਵੀ ਬਹੁਤ ਵਧੀਆ ਏ, ਵਾਲ ਝੜਨੋਂ ਵੀ ਰੋਕਦਾ ਤੇ ਸਾਡੀ skin ਵਾਸਤੇ ਵੀ ਬਹੁਤ ਵਧੀਆ ਹੁੰਦਾ ਵਿਟਾਮਿਨ ਈ। ਸੋ ਸਾਡੇ ਝੁਰੜੀਆਂ ਨਹੀਂ ਪੈਂਦੀਆਂ ਜਲਦੀ, skin ਜਵਾਨ ਰਹਿੰਦੀ ਆ। ਇਹਦੇ ਨਾਲ ਨਾਲ ਅਨਾਰ ਵੀ ਬਹੁਤ ਵਧੀਆ ਐਂਟੀ aging ਪ੍ਰਾਪਰਟੀ ਰੱਖਦਾ ਏ। ਸੋ ਅਨਾਰ ਦਾ ਵੀ ਸਾਨੂੰ ਜ਼ਰੂਰ ਸੇਵਨ ਕਰਨਾ ਚਾਹੀਦਾ ਏ, ਜਿਹੜੇ ਕਹਿ ਲਓ ਵੀ ਲੈ ਸਕਦੇ ਆ, ਖਰੀਦ ਸਕਦੇ ਆ ਜਿਹੜੇ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਆ, ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਭੈਣ ਭਰਾਵਾਂ 'ਚ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਾਣਕਾਰੀ ਦਾ ਫਾਇਦਾ ਹੋਵੇ। ਸੋ ਇਸੇ ਤਰ੍ਹਾਂ ਤੁਹਾਨੂੰ ਵੀਡੀਓ ਬਣਾ ਕੇ ਜਾਣਕਾਰੀ ਦਿੰਦੇ ਰਿਹਾ ਕਰਾਂਗੇ ਰੋਜ਼ਾਨਾ ਸਿਹਤ ਦੀ। ਸੋ ਇਜਾਜ਼ਤ ਦਿਓ, ਧੰਨਵਾਦ।